है, फॉर इंफॉर्मेशन है कि पंजाबी सब्जेक्ट जो है, इस सेशन में हम रजिस्ट्रेशन तो कर देंगे क्लास नाइन में, लेकिन उनको स्कूल में ये अगले सेशन में नहीं पढ़ाया जाएगा। तो बच्चे को खुद से ही इसके बारे में तैयारी करनी है। तो आपको जो भी आपको ऊपर एक डॉक्यूमेंट भेज दूँ, इसमें जो भी रिक्वायर्ड कॉलम है, फिल करके एट the earliest हमें सेंड कर दीजिए। Thank you.
ਇੱਕ ਸਕੂਲ ਦੀ ਪ੍ਰਿੰਸੀਪਲ, ਮੋਹਾਲੀ ਜ਼ਿਲ੍ਹੇ ਦਾ ਸਕੂਲ ਆ, ਪੰਜਾਬ ਦਾ ਸਕੂਲ ਹੋਵੇ ਤੇ ਘਰੇ ਸੁਨੇਹਾ ਆਵੇ ਕਿ ਰਜਿਸਟ੍ਰੇਸ਼ਨ ਤਾਂ ਕਰ ਦਿਆਂਗੇ ਪਰ ਪੰਜਾਬੀ ਨਹੀਂ ਪੜ੍ਹਾਵਾਂਗੇ। ਦੱਸੋ ਚੌਪੁੰਡ ਵਾਲਿਓ, ਆਪਣੇ ਕਿੰਨੇ ਕੁ ਬਾਈ ਜਵਾਕਾਂ ਦੇ ਮਗਰ ਜਾਂਦੇ ਹੋ ਪੁੱਛਣ ਕਿ ਕੀ ਪੜ੍ਹਾਉਂਦੇ ਹੋ, ਕੀ ਲਿਖਾਉਂਦੇ ਹੋ, ਕੀ ਸਿਖਾਉਂਦੇ ਹੋ ਬਾਈ? ਹੈਂ, ਪੇਪਰਾਂ ਵੇਲੇ ਰਿਜ਼ਲਟ ਲੈਣ ਜਾਂਦੇ ਆ?
ਭਾਵੇਂ ਖੇਡ ਕੇ ਮੁੜਿਆ ਹੁਣ, ਭਾਵੇਂ ਖੇਡ ਕੇ ਮੁੜਿਆ ਹੁਣ, ਕੋਈ ਪਤਾ ਨਹੀਂ ਲੱਗਦਾ।
ਹੈ ਜੀ, ਪੈਂਤੀ ਨਹੀਂ ਆਉਂਦੀ, ਉਨਾਹਠ, ਉਨਾਨਵੇਂ, ਉਣਹੱਤਰ, ਉਨਾਸੀ, ਉਣੰਜਾ ਦਾ ਪਤਾ ਹੀ ਨਹੀਂ। ਔਂਕੜ ਦਲੈਂਕੜ ਕੀ ਆ, ਬਿਹਾਰੀਆਂ ਹੁਸ਼ਿਆਰੀਆਂ ਬਿੰਦੀਆਂ ਟਿੱਪੀਆਂ ਕੀ ਆ, ਸ਼ਬਦ ਹੀ ਵਿਗੜ ਗਏ। ਆਪਾਂ ਉੱਤੇ ਥੱਲੇ ਬੋਲਦੇ ਹਾਂ, ਹੁਣ ਉੱਪਰ ਨੀਚੇ ਹੋ ਗਿਆ। ਆ ਚੌਲ ਨੂੰ ਚੋਲ ਹੀ ਬੋਲੀ ਜਾਂਦੇ ਹੁੰਦੇ ਆ, ਪੌੜੀ ਨੂੰ ਪੌੜੀ ਬੋਲੀ ਜਾਂਦੇ ਆ, ਕੌਲੀ ਨੂੰ ਕੋਲੀ ਕਹਿਣ ਲੱਗ ਗਏ। ਯਾਰ ਅਸੀਂ ਕਿਉਂ, ਮੈਂ ਇਸ ਗੱਲ ਤੇ ਕਿਉਂ ਜ਼ੋਰ ਦਿੰਦਾ ਕਿ ਜਦੋਂ ਸਭ ਤੋਂ ਪਹਿਲਾਂ ਕਿਸੇ ਕੌਮ ਨੇ ਮਰਨਾ, ਉਹਦੀ ਜ਼ੁਬਾਨ ਮਰਦੀ ਆ, ਉਹਦੀ ਬੋਲੀ ਮਰਦੀ ਹੈ। ਜਿਹੜੀ ਕੌਮ ਦੀ ਬੋਲੀ ਮਰ ਗਈ, ਉਹ ਕੌਮਾਂ ਜਿਉਂਦੀਆਂ ਨਹੀਂ ਰਹਿੰਦੀਆਂ। ਲੜਾਈ ਤਾਂ ਮੈਂ ਇਹ ਲੜ ਰਿਹਾ। ਮੈਂ ਸੁਲਤਾਨਪੁਰ ਲੋਧੀ ਗਿਆ ਗੁਰੂ ਨਾਨਕ ਦੇਵ ਦੇ ਦਿਹਾੜੇ ਦੇ ਉੱਤੇ, ਅੰਗਰੇਜ਼ ਮਿਲੇ ਮੈਨੂੰ ਪੰਜ, ਇੱਕ ਆਪਣਾ ਮੁੰਡਾ ਨਾਲ ਪੰਜਾਬੀ, ਬਹੁਤ ਸੋਹਣੀ ਪੰਜਾਬੀ ਬੋਲਣ ਅੰਗਰੇਜ਼। ਮੈਂ ਉਹਨੂੰ ਮੁੰਡੇ ਨੂੰ ਪੁੱਛਿਆ, ਮੈਂ ਯਾਰ ਪੰਜਾਬੀ ਬਹੁਤ ਵਧੀਆ ਬੋਲਦੇ ਆ। ਕਹਿੰਦਾ ਬਾਈ ਕੱਲੀ ਬੋਲਦੇ ਨਹੀਂ, ਪੜ੍ਹਨੀ ਔਰ ਲਿਖਣੀ ਵੀ ਜਾਣਦੇ ਆ। ਮੈਂ ਪੁੱਛਿਆ, ਮੈਂ ਕਿਹਾ ਬਈ ਕਿਉਂ ਸਿੱਖੀ ਪੜ੍ਹਨੀ ਲਿਖਣੀ ਇਹਨਾਂ ਨੇ? ਕਹਿੰਦਾ ਇਹਨਾਂ ਨੂੰ ਪੁੱਛ। ਮੈਂ ਇੱਕ ਅੰਗਰੇਜ਼ ਨੂੰ ਪੁੱਛਿਆ, ਬਹੁਤ ਫੜਕ ਫਰਾਟੇਦਾਰ ਫਰਾਟੇਦਾਰ ਪੰਜਾਬੀ ਬੋਲੇ, ਆਪਣੇ ਨਾਲੋਂ ਵਧੀਆ ਪੰਜਾਬੀ ਬੋਲੇ। ਮੈਂ ਪੁੱਛਿਆ, ਮੈਂ ਕਿਹਾ ਬਾਈ ਤੁਸੀਂ ਪੰਜਾਬੀ ਪੜ੍ਹਨੀ ਵੀ ਜਾਣਦੇ ਹੋ? ਕਹਿੰਦੇ ਹਾਂ। ਲਿਖਣੀ ਵੀ ਜਾਣਦੇ ਹੋ? ਮੈਂ ਕਿਹਾ ਹਾਂ। ਮੈਂ ਕਿੰਨੇ ਸਾਲ ਲਾਏ? ਕਹਿੰਦੇ ਅਸੀਂ ਦੋ ਤਿੰਨ ਸਾਲ ਚ ਪੰਜਾਬੀ ਪੜ੍ਹਨੀ ਲਿਖਣੀ ਸਿੱਖ ਲਈ। ਅੰਗਰੇਜ਼, ਯੂਰਪ ਦੇ ਅੰਗਰੇਜ਼। ਮੈਂ ਕਿਉਂ ਸਿੱਖੀ? ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਤਰਜਮਾ ਹੋਇਆ ਵਾ, ਅਸੀਂ ਤਰਜਮਾ ਹੋਇਆ ਵਾ ਅੰਗਰੇਜ਼ੀ ਦੇ ਵਿੱਚ, ਲੱਥਾ ਹੋਇਆ ਵਾ, ਅਨੁਵਾਦ ਹੋਇਆ ਵਾ, ਪੜ੍ਹਿਆ। ਉਹ ਅੰਗਰੇਜ਼ ਸਾਡੇ ਨਾਲੋਂ ਬਹੁਤ ਸਿਆਣੇ ਆ, ਐਵੇਂ ਥੋੜੀ ਪੌਣੀ ਦੁਨੀਆ ਤੇ ਰਾਜ ਕਰਕੇ ਗਏ ਅੰਗਰੇਜ਼। ਕਹਿੰਦੇ ਨਾ ਅੰਗਰੇਜ਼ਾਂ ਦੇ ਰਾਜ ਵਿੱਚ ਸੂਰਜ ਨਹੀਂ ਛਿਪਦਾ, ਇੱਕ ਰਾਤ ਚੋਂ ਦੇਸ਼ ਚੋਂ ਚੜ੍ਹਦਾ ਸੀ, ਦੂਜੇ ਛਿਪਦਾ ਸੀ, ਤੀਜੇ ਚ ਫਿਰ ਚੜ੍ਹ ਜਾਂਦਾ ਸੀ। ਅੱਜ ਵੀ ਇੰਗਲੈਂਡ ਦੇ ਹੇਠੋਂ ਧਰਤੀ ਹੇਠੋਂ ਪਾਣੀ ਨਹੀਂ ਕੱਢਿਆ ਜਾਂਦਾ। ਆਪਣੇ ਪਿੰਡਾਂ 'ਚ ਏਡੇ ਵੱਡੇ ਵੱਡੇ ਛੱਪੜ ਆ, ਮੀਂਹਾਂ ਦਾ ਪਾਣੀ ਸਟੋਰ ਕਰਦੇ ਆ, ਉੱਥੋਂ ਸਾਫ਼ ਕਰਕੇ ਘਰਾਂ ਨੂੰ ਦਿੰਦੇ ਆ। ਉਹ ਕਹਿੰਦੇ ਉਦੋਂ ਪਾਣੀ ਕੱਢਾਂਗੇ ਜਦੋਂ ਦੁਨੀਆ ਕੋਲੋਂ ਮੁੱਕ ਗਿਆ। ਔਰ ਦੁਨੀਆ ਇਹ ਦੱਸ ਚੁੱਕੀ ਹੈ, ਦੁਨੀਆ ਦੇ ਵਿਗਿਆਨੀ ਬੁੱਧੀਜੀਵੀ, ਤੀਜੀ ਸੰਸਾਰ ਜੰਗ ਪਾਣੀਆਂ ਤੇ ਹੋਣੀ ਹੈ।
ਉਹ ਸਾਡੇ ਉਹ ਮੈਂ ਕਿਹਾ ਵੀ ਤੁਹਾਨੂੰ ਫਿਰ ਉਹਨਾਂ ਉਹ ਸਾਡੇ ਨਾਲ ਇਸ ਕਰਕੇ ਸਿਆਣੇ ਆ, ਉਹ ਕਹਿੰਦੇ ਵੀ ਅਸੀਂ ਸੋਚਿਆ ਵੀ ਅੰਗਰੇਜ਼ੀ 'ਚ ਪੜ੍ਹ ਕੇ ਇੰਨਾ ਆਨੰਦ ਆਇਆ, ਜਿਹੜੀ ਇਹਦੀ ਮੂਲ ਜ਼ਬਾਨ ਹੈ, ਇਹਦੀ ਮੂਲ ਭਾਸ਼ਾ ਹੈ, ਉਹ 'ਚ ਪੜ੍ਹ ਕੇ ਕਿੰਨਾ ਸਵਾਦ ਆਊਗਾ, ਕਿੰਨਾ ਆਨੰਦ ਆਊਗਾ। ਮੈਂ ਕਿਹਾ ਫਿਰ ਕੀ ਫਰਕ ਮਹਿਸੂਸ ਕੀਤਾ? ਕਹਿੰਦੇ ਜੋ ਪੰਜਾਬੀ ਗੁਰਮੁਖੀ 'ਚ ਪੜ੍ਹ ਕੇ ਆਨੰਦ ਆਇਆ, ਉਹ ਆ ਨਹੀਂ ਸਕਦਾ। ਯਾਰ, ਅੰਗਰੇਜ਼ ਸਿੱਖ ਰਹੇ ਆ, ਅਸੀਂ ਛੱਡ ਰਹੇ ਆ। ਸਾਡੇ ਨੌਜਵਾਨ ਮੁੰਡੇ ਅਬ ਜਵਾਕ ਭਲੇ ਘਰੇ ਆ ਕੇ ਪੰਜਾਬੀ ਬੋਲਦਾ ਹੈ, ਮਾਵਾਂ ਕਹਿਣਗੀਆਂ, ਨਾ ਨਾ ਨਾ, ਇਹ ਵੀ ਸੁਣਾ, ਊੜਾ ਨਹੀਂ। ਸਾਡਾ ਊੜਾ ਮਰ ਗਿਆ, ਸਾਡਾ ਜੂੜਾ ਮਰ ਗਿਆ। ਜੂੜਾ ਭਾਵ ਆ ਮੇਰੇ ਬਾਲ ਨਹੀਂ ਮੈਂ ਗੱਲ ਕਰਦਾ, ਸਾਡੇ ਸਿਧਾਂਤ ਨੇ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੇ ਖਤਮ ਹੋ ਜਾਣਾ। ਇਸ ਕਰਕੇ ਅਗਲਿਆਂ ਨੂੰ ਜਿਹੜੀ ਚੀਜ਼ ਚੁੱਭਦੀ ਹੈ, ਉਹ ਤਾਂ ਕਰਕੇ ਸਾਡੀ ਜ਼ੁਬਾਨ ਤੇ ਹਮਲੇ ਆ। ਪੰਜਾਬ ਦੇ ਵਿੱਚ ਪੰਜਾਬੀ ਨਾ ਬੋਲਾਂਗੇ ਸਕੂਲਾਂ 'ਚ, ਕੀ ਯੂਪੀ ਬਿਹਾਰ 'ਚ ਜਾ ਕੇ ਬੋਲਾਂਗੇ? ਕਿਉਂ ਨਹੀਂ ਜਾ ਕੇ ਗੱਲ ਤੇ ਪਹਿਰਾ ਦਿੰਦੇ ਵੀ ਦੱਸੋ ਭਾਈ, ਤੂੰ ਕੌਣ ਹੁੰਦਾ? ਅੰਗਰੇਜ਼ੀ ਪੜ੍ਹਾ, ਉਰਦੂ ਪੜ੍ਹਾ, ਅਰਬੀ ਪੜ੍ਹਾ, ਹਿੰਦੀ ਪੜ੍ਹਾ, ਪਰ ਪੰਜਾਬੀ ਬੋਲਣ ਤੇ ਕਿਉਂ ਪਾਬੰਦੀ ਹੈ? ਉਨੀ ਕੁ ਪੜ੍ਹਾਉਂਦੇ ਆ ਜਿੰਨੀ ਕੁ ਪੈਂਤੀ ਨੰਬਰ ਲੈਣ ਜੋਗਰੀ ਹੋਵੇ, ਬਸ ਠੀਕ ਹੈ। ਸਾਡੇ ਕਹਿੰਦੇ ਅੰਗਰੇਜ਼ੀ ਚੋਂ ਕਿੰਨੇ ਆ? ਪੈਂਤੀ ਆ, ਬਸ ਠੀਕ ਆ, ਆ ਗਏ। ਅੰਗਰੇਜ਼ੀ ਚੋਂ ਕਿੰਨੇ ਆ? ਪੰਜਾਬੀ ਚੋਂ ਪੈਂਤੀ ਆ, ਠੀਕ ਆ। ਅੰਗਰੇਜ਼ੀ ਚੋਂ ਛਿਹੱਤਰ ਹੈ, ਪਚਾਸੀ ਹੈ, ਆਹ ਵੈਰੀ ਗੁੱਡ, ਬਹੁਤ ਵਧੀਆ ਭਾਈ। ਸਾਡੇ ਨੌਜਵਾਨ ਮੁੰਡੇ, ਮੈਂ ਰੋਜ਼ ਇਹ ਗੱਲਾਂ ਬੋਲਦਾ ਆ, ਟਿੱਪਣੀਆਂ ਕਰਦੇ ਜਿਹਨੂੰ ਕਮੈਂਟ ਕਹਿੰਦੇ ਆ, nice bro, sis, okay, good. ਸਾਡੇ ਕੋਲ ਸ਼ਬਦ ਨਹੀਂ ਹੈ। ਜਿਹੜੀ ਬੋਲੀ ਬਾਬੇ ਨਾਨਕ ਦੀ ਹੈ, ਜਿਹੜੀ ਬੋਲੀ ਬਾਬੇ ਕਬੀਰ, ਬਾਬੇ ਫਰੀਦ, ਬਾਬੇ ਬੁੱਲੇ, ਬਾਹੂ ਸੁਲਤਾਨ ਦੀ ਬੋਲੀ ਹੈ, ਜਿਹੜੀ ਬੋਲੀ 'ਚ ਐਡਾ ਵੱਡਾ ਮਹਾਨ ਗ੍ਰੰਥ ਰਚਿਆ ਗਿਆ, ਉਹ ਬੋਲੀ ਗਰੀਬ ਹੋ ਸਕਦੀ ਹੈ? ਉਹ ਬੋਲੀ ਮਾੜੀ ਅਨਪੜ੍ਹ ਪੇਂਡੂਆਂ ਦੀ ਹੋ ਸਕਦੀ ਹੈ? ਦੇਖੋ ਕਿੰਨੀ ਅਮੀਰੀ ਹੈ ਸਾਡੀ ਬੋਲੀ 'ਚ, ਕਿੰਨੀ ਖੂਬੀ, ਕਿੰਨੀ ਤਹਿਜ਼ੀਬ ਹੈ ਸਾਡੀ ਬੋਲੀ 'ਚ। ਸਾਡਾ ਹਰ ਇੱਕ ਰਿਸ਼ਤਾ ਨਿਖੇੜਿਆ ਪਿਆ ਬੋਲੀ ਨੇ ਵੀ ਆਹ ਤੇਰਾ ਮਾਮਾ ਹੈ, ਤੇਰੀ ਮਾਂ ਦਾ ਭਰਾ ਹੈ, ਆਹ ਤੇਰਾ ਚਾਚਾ ਤੇਰੇ ਪਿਓ ਦਾ ਵੱਡਾ ਭਰਾ ਹੈ, ਆਹ ਤੇਰਾ ਆਹ ਤੇਰਾ ਚਾਚਾ ਤੇਰੇ ਪਿਓ ਦਾ ਛੋਟਾ ਭਰਾ, ਆਹ ਤੇਰਾ ਤਾਇਆ ਤੇਰੇ ਪਿਓ ਦਾ ਵੱਡਾ ਭਰਾ, ਆਹ ਤੇਰਾ ਫੁੱਫੜ ਹੈ, ਭੂਆ ਵਿਆਹੀ ਹੈ, ਆਹ ਤੇਰਾ ਮਾਸੜ ਹੈ, ਮਾਸੀ ਵਿਆਹੀ ਹੈ, ਆਹ ਤੇਰਾ ਨਾਨਾ ਹੈ, ਤੇਰੀ ਮਾਂ ਦਾ ਪਿਓ ਹੈ, ਆਹ ਤੇਰਾ ਦਾਦਾ ਤੇਰੇ ਪਿਓ ਦਾ ਪਿਓ ਹੈ। ਹੈ ਨਾ ਬਾਈ ਰਿਸ਼ਤਿਆਂ 'ਚ ਕਿੱਡਾ ਕੱਲਾ ਕੱਲਾ ਰਿਸ਼ਤਾ। ਇੱਥੇ ਤੁਹਾਡਾ ਮਾਸੜ ਵੀ ਅੰਕਲ ਹੈ, ਫੁੱਫੜ ਵੀ ਅੰਕਲ ਹੈ, ਮਾਮੀ ਵੀ ਆਂਟੀ ਹੈ, ਭੂਆ ਵੀ ਆਂਟੀ ਹੈ। ਦੱਸੋ ਬਾਈ, ਕਹਿੰਦੇ ਅੰਗਰੇਜ਼ੀ ਹੈ। ਯਾਰ, ਸਾਡੀ ਜ਼ਬਾਨ ਦੀ ਕੋਈ ਰੀਸ ਕਰ ਲੂ? ਸਾਡੇ ਕੋਲ ਕੱਲੇ ਕੱਲੇ ਰਿਸ਼ਤੇ ਦਾ ਅੱਡ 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 ਦੱਸਿਆ ਹੋਇਆ। ਅੱਛਾ, ਆਪਾਂ ਕਹਿੰਦੇ ਆ ਵੀ ਆਹ ਤੇਰਾ ਭਾਈ ਭਣੋਈਆ, ਜੀਜਾ ਤੇ ਆਹ ਸਾਲਾ ਹੈ। ਇਹ ਇਧਰੋਂ ਰਿਸ਼ਤਾ ਜੁੜਦਾ ਤੇ ਇਹ ਇਧਰੋਂ ਜੁੜਦਾ। ਤੇ ਅੰਗਰੇਜ਼ੀ 'ਚ ਕੀ ਹੈ? ਸਾਲਾ ਵੀ ਬ੍ਰਦਰ ਇਨ ਲਾਅ ਹੈ ਤੇ ਭਣੋਈਆ ਵੀ ਬ੍ਰਦਰ ਇਨ ਲਾਅ ਹੈ। ਦੱਸੋ ਬਈ, ਵਿੱਚ ਹੀ ਘਾਲਾ ਮਾਲਾ ਕੀ ਸਮਝਾਂਗੇ ਕਿ ਜੀਜਾ ਕਿ ਸਾਲਾ ਹੈ?
ਬਾਈ ਇਸ ਗੱਲ ਕਰਕੇ ਪਿੱਟਦਾ ਫਿਰਦਾ ਕਿ ਯਾਰ ਪੰਜਾਬ ਦੇ ਲੋਕੋ ਜਾਗੋ ਜਾਗੋ ਬਾਈ, ਇਹਨਾਂ ਗੱਲਾਂ ਦੇ ਪਹਿਰਾ ਦੇਣਾ ਸਿੱਖੋ। ਆਪਣੇ ਜਵਾਕਾਂ ਦੇ ਨਾਲ ਸਕੂਲਾਂ ਜਾਓ, ਕੀ ਪੜ੍ਹਾਉਂਦੇ ਆ, ਕੀ ਸਿਖਾਉਂਦੇ ਆ, ਕੀ ਲਿਖਾਉਂਦੇ ਆ। ਘਰਾਂ 'ਚ ਪੰਜਾਬੀ ਦੇ ਠੇਠ ਸ਼ੁੱਧ ਸ਼ਬਦ ਬੋਲਿਆ ਕਰੋ। ਬਹੁਤ ਸ਼ਬਦ ਸਾਡੇ ਕੋਲੋਂ ਗਵਾਚ ਗਏ ਆ, ਨਵੀਂ ਨੌਜਵਾਨ ਪੀੜ੍ਹੀ ਨੂੰ ਪਤਾ ਹੀ ਨਹੀਂ ਹੈਗਾ ਵੀ ਆਹ ਆਹ ਸ਼ਬਦ ਵੀ ਪੰਜਾਬ ਪੰਜਾਬੀ ਦਾ ਸ਼ਬਦ ਹੈ। ਕਾਰਟੂਨ ਕਿੰਨਾ ਦੇਖਦਾ ਘੰਟਾ? ਹਾਂ, ਅੱਧਾ ਘੰਟਾ। ਓਏ ਹੋਰ ਕਿੰਨੇ ਕਿੰਨਾ ਦੇਖਦਾ? ਤੂੰ ਤੂੰ ਝੂਠ ਮਾਰ ਦਿੰਦੇ ਨੇ, ਪੱਕੀ ਗੱਲ ਹੈ। ਚੰਗਾ ਭਾਈ, ਉਹ ਤੁਸੀਂ ਤੁਸੀਂ ਕਿੰਨਾ ਦੇਣੇ ਆ? ਉਹ ਭਾਜੀ, ਹਾਂ ਬਈ, ਕਿੰਨਾ ਦੇਣਾ ਮੈਂ? ਨਾ ਨਾ ਦੇਣਾ ਦੱਸ।
ਉਠਾਓ ਉਠਾਓ ਜੀ ਇਹਨੂੰ।
ਭਾਈ ਜਿਵੇਂ ਸਾਨੂੰ ਨਸ਼ਾ ਚਿੰਬੜਿਆ ਹੋਇਆ ਨਾ ਚਿੱਟਾ, ਮੋਬਾਈਲ ਸਾਡੇ ਜਵਾਕਾਂ ਨੂੰ ਉਦੋਂ ਵੱਧ ਖਤਰਨਾਕ ਨਸ਼ਾ ਹੈ। ਧਿਆਨ ਦੇ ਦਿਓ ਗੱਲ ਦਾ ਮੇਰੀ ਦਾ। ਸਾਡੇ ਇੱਕ ਆਈ ਲੱਖੀ ਬੈਠਾ ਭਾਈ ਬਤੌਰ ਦਾ ਮੁੰਡਾ, ਇਹਨਾਂ ਦੇ ਪਿੰਡ ਦਾ ਇੱਕ ਕੁੜੀ ਦਾ ਮਸਲਾ ਸੀ, ਸਾਰਕ ਦਾ ਜਵਾਕ ਐ ਚੁੰਬੜਿਆ ਪਿਆ ਮੋਬਾਈਲ ਨੂੰ ਐ। ਅਜੇ ਮਾੜਾ ਹਿਲਾ ਜਾ ਕੇ ਐਂ ਕਰੀ ਗਿਆ। ਬਹੁਤ ਜ਼ਿਆਦਾ ਖਤਰਨਾਕ ਚੀਜ਼ ਆ, ਸਾਡੇ ਜਵਾਕਾਂ ਦਾ ਦਿਮਾਗੀ ਵਿਕਾਸ ਰੁਕ ਰਿਹਾ। ਕਈ ਡਾਕਟਰ ਮੇਰੇ ਮਿੱਤਰਾਂ ਦੱਸਦੇ ਆ ਕਿ ਜਵਾਕਾਂ ਨੂੰ ਬਹੁਤ ਵੱਡੀ ਭਿਆਨਕ ਬਿਮਾਰੀ ਚਿੰਬੜ ਰਹੀ ਹੈ। ਕਈ ਕਹਿੰਦੇ ਰੋਟੀ ਨਹੀਂ ਖਾਂਦਾ, ਨਾ ਖਾਵੇ ਯਾਰ, ਭੁੱਖ ਲੱਗੀ ਆਪੇ ਖਾ ਲੂਗਾ, ਤਾਂ ਲੱਕੜਾਂ ਵੀ ਚੱਕੂ, ਜਿਹੜਾ ਰੋਟੀ ਨਹੀਂ ਖਾਂਦਾ ਰੋ ਕੇ ਰੋ ਕੇ ਹਟ ਜੂ, ਦਸ ਵੀਹ ਮਿੰਟ ਰੁੱਕ ਕੇ ਹਟ ਜੂਗਾ। ਪਰ ਮਾੜਾ ਕੋਈ ਪਿਓ ਘੂਰਦੇ, ਕੋਈ ਚਾਚਾ ਤਾਇਆ ਦਾਦਾ ਦਾਦੀ ਘੂਰਦੇ, ਮਾਂ ਵੀ ਕਹਿੰਦੇ ਨਾ ਮੇਰੇ ਪੁੱਤ ਨੂੰ ਨਾ ਘੂਰੀ। ਦੂਰ ਕਰੋ ਬਈ ਜਵਾਕਾਂ ਨੂੰ, ਪਿੰਡਾਂ ਦੇ ਸੁਣ ਲਓ। ਅੱਜ ਤੋਂ ਬਾਅਦ ਮੇਰੇ ਨਾਲ ਇੱਕ ਵਾਅਦਾ ਕਰਕੇ ਜਾਓ, ਵੋਟਾਂ ਪਾਉਣੀਆਂ ਹੋਈਆਂ ਪਾ ਦਿਓ, ਨਹੀਂ ਪਾਉਣੀਆਂ ਹੋਈਆਂ ਨਾ ਪਾਇਓ, ਕਿ ਜਵਾਕਾਂ ਨੂੰ ਮੋਬਾਈਲ ਤੋਂ ਦੂਰ ਕਰਨਾ। ਕਿਹੜਾ ਆਓ ਪਰੇ ਨੂੰ ਮੂੰਹ ਕਰ ਲਿਆ ਉਹਨਾਂ। ਭਾਈ ਇੱਕ ਜਵਾਕ ਥੋੜੀ ਹੈ, ਪੰਜਾਬ ਦੇ ਸਾਰੇ ਜਵਾਕਾਂ ਦੇ ਹਾਲ ਆ। ਮਾਮਾ ਆਪ ਲਾ ਕੇ ਫੜਾ ਦਿੰਦੇ ਆ ਵੀ ਲੈ ਮੇਰੇ ਮਗਰੋਂ ਲਿਆ, ਦੇਖੀ ਜਾ ਤੂੰ ਆਪ ਕਾਰਟੂਨ 'ਚ। ਮੁੰਡਾ ਜੋਧਪੁਰ ਦਾ ਹੈ, ਮੈਂ ਕਹਿੰਦਾ ਬਾਈ ਮੈਂ ਚਿੱਟਾ ਪੀਂਦਾ ਸੀ, ਤਿੰਨ ਸਾਲ ਹੋ ਗਏ ਛੱਡ ਗਿਆ। ਮੈਂ ਕਿਉਂ ਪੀਣ ਲੱਗਿਆ? ਕਹਿੰਦਾ ਬਾਈ ਮੇਰੇ ਮਾਂ ਪਿਓ ਨੇ ਮੇਰੇ ਤੇ ਧਿਆਨ ਨਹੀਂ ਦਿੱਤਾ, ਸਮਾਂ ਨਹੀਂ ਦਿੱਤਾ ਮੈਨੂੰ। ਆਪਾਂ ਕਿੰਨੇ ਕੁ ਸਮਾਂ ਦਿੰਦੇ ਆ ਬਾਈ? ਹੱਥ ਨੇ ਆਉਣੇ ਮੋਟਰਸਾਈਕਲ ਤੇ ਲਾ ਕੇ ਦੋ ਪੈਗ ਸੌਂ ਜਾਂਦੇ ਆ, ਤੜਕੇ ਨੂੰ ਉੱਠਦੇ ਆ, ਉਹ ਜਵਾਕ ਸਕੂਲ ਜਾ ਵੜਦਾ। ਜਿੰਨਾ ਕੁ ਬੰਦਾ ਘਰੇ ਜਾ ਕੇ ਜਵਾਕ ਨਾਲ ਗੱਲਾਂ ਕਰਦਾ, ਇਤਿਹਾਸ ਬਾਰੇ ਦੱਸਦਾ, ਆਉਣ ਵਾਲੇ ਭਵਿੱਖ ਬਾਰੇ ਦੱਸਦਾ, ਉਹਨੂੰ ਕੋਈ ਬਾਤ ਕੋਈ ਕਹਾਣੀ ਸੁਣਾਉਂਦਾ। ਜਵਾਕ ਨੇ ਕਿੰਨੇ ਕਹਿੰਦੇ ਗਰਾਊਂਡਾਂ ਤੇ ਲੈ ਕੇ ਜਾਂਦੇ ਜਵਾਕਾਂ ਨੂੰ, ਹੱਥ ਨੇ ਵੀ ਆ ਜਾ ਖੇਡ ਚੱਲ ਭੱਜ।
ਸਾਡੇ ਜਵਾਕਾਂ ਨੂੰ ਬਹੁਤ ਵੱਡੀ ਇਹ ਬਿਮਾਰੀ ਚਿੰਬੜੀ ਹੋਈ ਹੈ, ਤੇ ਦੂਰ ਕਰਨਾ। ਇਹ ਗੱਲ ਪਿੰਡ ਵਾਲੇ ਹੋਰ ਕਹਿਣਾ, ਅਖੀਰ ਤੁਹਾਡੇ ਪੰਜ ਚਾਰ ਮਿੰਟ ਲੈਣੇ ਆ, ਤੇ ਸਵਾਲ ਹੋਇਆ ਜ਼ਰੂਰ ਕਰਿਓ ਮੇਰਾ ਵੀਰ, ਕਿ ਮੈਂ ਫੇਰ ਕਹਿੰਦਾ ਗੱਲ ਐਮਐਲਏ ਬਣ ਤੱਕ ਨਹੀਂ ਖੜੀ ਤੇ ਨਾ ਹੀ ਗੱਲ ਇੱਥੇ ਖੜੀ ਹੈ ਕਿ ਕੱਲ ਨੂੰ ਕਹੇ ਕਿ ਸਾਡਾ ਭਾਈ ਜਵਾਕ ਚਿੱਟੇ 'ਚ ਫੜਿਆ ਗਿਆ। ਇੱਕ ਇੱਕ ਮਾਈ ਮਿਲੀ ਮੈਨੂੰ ਇੱਕ ਪਿੰਡ, ਕਹਿੰਦੀ ਪੁੱਤ ਮੇਰੇ ਮੁੰਡੇ ਦੀ ਜ਼ਮਾਨਤ ਕਰਾਉਣੀ ਹੈ, ਮਦਦ ਕਰ। ਮੈਂ ਕਾਹਦੇ 'ਚ ਮਾਤਾ ਫੜਿਆ ਅੰਦਰ, ਕਾਹਦੇ 'ਚ ਹੈ? ਕਹਿੰਦੀ ਗੋਲੀਆਂ ਫੜੀਆਂ ਗਈਆਂ। ਮੈਂ ਮੇਰਾ ਜਵਾਬ ਮੇਰਾ ਜਵਾਬ ਹੋਊ, ਕੱਲ ਨੂੰ ਕੋਈ ਬੰਦਾ ਕਹੇ ਤੇਰੇ ਪਿੱਛੇ ਵੋਟਾਂ ਪਾਈਆਂ, ਬੂਥਾਂ ਦੇ ਬੈਠੇ ਤੇਲ ਫੂਕਿਆ, ਤੈਨੂੰ ਜਿਤਾਇਆ ਵੀ ਹੈ, ਅੱਜ ਮੈਂ ਗਵਾਂਢੀਆਂ ਦੀ ਵੱਟ ਵੱਢ ਲਈ ਜਾਂ ਵਾਹ ਲਈ ਜਾਂ ਮੈਂ ਕਿਸੇ ਦੀ ਕੰਧ ਢਾਤੀ, ਮੇਰਾ ਸਾਥ ਦੇ, ਮੇਰਾ ਅੱਜ ਹੀ ਜਵਾਬ ਹੋਊ ਬਈ ਦੂਰ ਰਹੋ, ਆਪਾਂ ਨੂੰ ਲੋੜ ਨਹੀਂ। ਆਮ ਤੌਰ ਤੇ ਝਗੜਾ ਪਤਾ ਕਦੋਂ ਹੁੰਦਾ? ਆਮ ਤੌਰ ਤੇ ਪਿੰਡਾਂ ਦੇ ਝਗੜੇ ਕਤਲਾਂ ਤੱਕ ਉਦੋਂ ਜਾਂਦੇ ਆ ਜਦੋਂ ਲੀਡਰ ਸ਼ਹਿ ਦਿੰਦੇ ਆ। ਦੋ ਪਿੰਡ ਦੇ ਬੰਦੇ ਲੜ ਪੈਣ, ਦੋਨਾਂ ਨੂੰ ਹੱਲਾਸ਼ੇਰੀ ਦੇ ਕੇ ਤੋਰਦੇ, ਚੱਕ ਦੇ ਫੱਟੇ ਤੇਰੇ ਨਾਲ। ਜੇ ਲੀਡਰ ਬੰਦਾ ਕਹੇ ਕੋਈ ਪਿੰਡ ਦਾ ਸਰਪੰਚ ਆ, ਕੋਈ ਮੋਹਤਬਰ, ਕੋਈ ਐਮਐਲਏ, ਭਾਈ ਬੇਸ਼ੱਕ ਮੇਰੇ ਨਾਲ ਹੈ, ਪਰ ਇੱਥੇ ਤੂੰ ਗਲਤ ਨਾ ਬੱਚੇ ਆ, ਰੌਲਾ ਪਾਈ ਅੱਗੇ ਵੱਧਦੇ ਹੀ। ਕੋਈ ਫੋਕੀ ਗੱਲ ਨਹੀਂ, ਕੋਈ ਲਾਰੇ ਨਹੀਂ, ਕੋਈ ਵਾਅਦੇ ਨਹੀਂ। ਗਲੀਆਂ ਨਾਲੀਆਂ ਸੜਕਾਂ ਆ ਸਕੀਮਾਂ ਆਉਂਦੀਆਂ ਰਹਿਣੀਆਂ ਹੁੰਦੀਆਂ, ਇਹ ਰੂਟੀਨ ਦੇ ਕੰਮ ਨੇ। ਜੇ ਲੀਡਰ ਕਹਿੰਦੇ ਅਸੀਂ ਆਹ ਦੇਵਾਂਗੇ, ਆਹ ਦੇਵਾਂਗੇ, ਉਹਨੂੰ ਪੁੱਛੋ ਪੈਸਾ ਕਿੱਥੋਂ ਲਿਆਉਂਗੇ? ਆਪਦੀ ਜ਼ਮੀਨ ਵੇਚੋਗੇ, ਆਪਦਾ ਘਰ ਵੇਚੋਗੇ, ਕੋਈ ਤੁਸੀਂ ਮੂੰਗੀ ਵੇਚੀ ਹੈ, ਸਾਡਾ ਪੈਸਾ ਯਾਰ। ਸਿੱਖਾਂ ਦੀ ਡੱਬੀ ਲੈਂਦੇ ਰੁਪਏ ਦੀ, ਪੱਚੀ ਪੈਸੇ ਟੈਕਸ ਹੈ। ਲੂਣ ਦੀ ਥੈਲੀ ਲੈਂਦੇ ਪੰਦਰਾਂ ਰੁਪਈਆਂ ਦੀ, ਰੁਪਿਆ ਡੇਢ ਰੁਪਿਆ ਟੈਕਸ ਲੈਂਦੇ ਆ। ਰੋਜ਼ ਇੱਕ ਹੁਣ ਬਾਪੂ ਨੇ ਸਾਹਿਬ ਪੈਂਤੀ ਰੁਪਏ ਰੋਜ਼ ਦੇ, ਪੈਂਤੀ ਰੁਪਏ ਰੋਜ਼ ਦੇ ਹਰ ਬੰਦਾ ਟੈਕਸ ਦਿੰਦਾ। ਹਰ ਚੀਜ਼ ਤੇ ਟੈਕਸ ਹੈ, ਜਿਹੜਾ ਰੋਜ਼ਮਰੇ ਜ਼ਿੰਦਗੀ ਦੀਆਂ ਸਾਡੀਆਂ ਲੋੜਾਂ ਨੇ, ਹਰ ਚੀਜ਼ ਤੇ ਆਪਾਂ ਟੈਕਸ ਦਿੰਦੇ ਹਾਂ। ਉਹ ਪੈਸਾ ਖਜ਼ਾਨੇ ਜਾਂਦਾ ਤੇ ਉਹੀ ਪੈਸਾ ਸਾਡੇ ਲੋਕਾਂ ਦੀਆਂ ਗਲੀਆਂ ਨਾਲੀਆਂ ਸੜਕਾਂ ਤੇ ਆਇਆ ਵੈਲਫੇਅਰ ਲੋਕ ਭਲਾਈ ਦੀਆਂ ਸਕੀਮਾਂ ਨੇ, ਆ ਜਿਹੜਾ ਚਾਰ ਸੌ ਯੂਨਿਟ ਲੈ ਲਓ, ਪੰਜ ਸੌ ਲੈ ਲਓ, ਇਹ ਤੇ ਲੱਗਦਾ। ਨੁਕਸਾਨ ਨਹੀਂ ਕਰਦਾ ਸਾਡੇ ਤੋਂ। ਕੱਲ ਨੂੰ ਕਹੇ ਯਾਰ ਮੈਂ ਤੁਹਾਡੀ ਗਲੀ ਬਣਾਈ ਆ, ਨਾਲੀ ਬਣਾਈ ਆ, ਧਰਮਸ਼ਾਲਾ ਬਣਾਈ ਆ, ਪੈਨਸ਼ਨ ਲਵਾਈ ਆ, ਮੈਨੂੰ ਵੋਟਾਂ ਪਾਓ। ਨਹੀਂ, ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ, ਜਿਹੜੇ ਮੁੱਦੇ ਪੰਜਾਬ ਦੇ ਵੱਡੇ ਮੁੱਦੇ ਨੇ, ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੀਆਂ ਹਵਾਵਾਂ ਦੀ ਗੱਲ, ਪੰਜਾਬ ਦੀ ਧਰਤੀ ਨੂੰ ਕਿਵੇਂ ਆਪਾਂ ਬਚਾਉਣਾ, ਜ਼ਹਿਰੀਲੀ ਹੋਈ ਪਈ ਹੈ, ਆਉਣ ਵਾਲੇ ਭਵਿੱਖ ਬਾਰੇ ਅਸੀਂ ਕੀ ਸੋਚਣਾ, ਗੱਲਾਂ ਤਾਂ ਇਹ ਹੋਣੀਆਂ ਚਾਹੀਦੀਆਂ। ਇਹ ਜਵਾਨੀ ਬਾਹਰ ਨੂੰ ਭੱਜ ਚੱਲੀ, ਉਹ ਕਿਵੇਂ ਰੁਕੂਗੀ, ਰੁਜ਼ਗਾਰ ਕਿਵੇਂ ਦੇਣਾ, ਇਹ ਕੋਈ ਗੱਲ ਹੀ ਨਹੀਂ ਕਰਦਾ। ਨਾ ਸਾਡਾ ਧਿਆਨ ਹੈ। ਉਹ ਚਾਰ ਲੀਡਰਾਂ ਦੀਆਂ ਫੋਟੋਆਂ ਪਾ ਦਿੰਦੇ ਆ। ਕੌਣ ਮੁੱਖ ਮੰਤਰੀ ਬਣੂ ਚਾਰਾਂ ਚੋਂ ਜੀ? ਸੁਖਬੀਰ ਬਾਦਲ, Bhagwant Mann, ਚੰਨੀ, ਸਿੱਧੂ। ਥੱਲੇ ਥੱਲੇ ਲੋਕ ਲੜਦੇ ਹੁੰਦੇ ਆ, ਏ ਬਣੂਗਾ, ਬੀ ਬਣੂ, ਕੋਈ ਸੀ ਬਣੂ, ਕੋਈ ਡੀ ਬਣੂ, ਕੋਈ ਆ ਬਣੂ, ਕੋਈ ਆ ਬਣੂ। ਸਾਨੂੰ ਇੱਥੇ ਉਲਝਾ ਲਿਆ। ਲਾਇਬ੍ਰੇਰੀ ਹੈਗੀ ਪਿੰਡ 'ਚ?
ਕਿਸੇ ਪਿੰਡ 'ਚ ਨਹੀਂ ਹੈ, ਚਾਲੀ ਪਿੰਡਾਂ 'ਚ ਵਗ ਗਿਆ, ਦੋ ਪਿੰਡਾਂ 'ਚ ਲਾਇਬ੍ਰੇਰੀ ਮਿਲੀ ਹੈ, ਮਾਨਕ ਖਾਨੇ, ਰਾਏ ਖਾਨੇ, ਭਾਈ ਬਤੌਰ, ਤਿੰਨ ਪਿੰਡਾਂ 'ਚ ਲਾਇਬ੍ਰੇਰੀ। ਤਿੰਨਾਂ 'ਚ ਹੈਗੀ ਹੈ, ਜਿੰਦਾ ਲੱਗਿਆ ਪਿਆ, ਕਿਤਾਬਾਂ 'ਚ ਧੂੜ ਜੰਮੀ ਪਈ ਹੈ। ਕਿਤਾਬਾਂ ਨਾਲ ਜੁੜੋ ਬਈ, ਲਾਇਬ੍ਰੇਰੀਆਂ ਵੀ ਖੋਲੋ। ਗਿਆਨ ਮੈਂ ਤੁਹਾਡੇ ਸਾਹਮਣੇ ਜੇ ਕੋਈ ਬੋਲਿਆ, ਇਹ ਮੈਂ ਕੋਈ ਆਵਦੀ ਮਾਂ ਦੇ ਪੇਟ ਚੋਂ ਨਹੀਂ ਸਿੱਖਿਆ। ਮੈਂ ਰਾਤ ਨੂੰ ਬਾਰਾਂ ਇੱਕ ਵਜੇ ਵੀ ਜਾਵਾਂ ਤਾਂ ਮੈਂ ਘੰਟਾ ਪੜ੍ਹ ਕੇ ਪੈਣਾ। ਇਸ ਕਰਕੇ ਬੰਦੇ ਨੂੰ ਗਿਆਨ ਆਉਂਦਾ, ਸੋਝੀ ਆਉਂਦੀ ਹੈ, ਅਕਲ ਆਉਂਦੀ ਹੈ, ਕਿਤਾਬਾਂ ਨਾਲ ਜੁੜਦੇ ਨੇ। ਤੇ ਜੀਵਨ ਜਿਉਣ ਦੀ ਵੀ ਜਾਂਚ ਆਉਂਦੀ ਹੈ। ਇਤਿਹਾਸ ਬਾਰੇ ਵੀ ਪੜ੍ਹਦੇ ਆ, ਇਤਿਹਾਸ ਤੋਂ ਪੜ੍ਹ ਕੇ, ਇਤਿਹਾਸ ਨਾਲ ਜੁੜ ਕੇ ਬੰਦਾ ਅੱਗੇ ਸੰਘਰਸ਼ ਕਰਨਾ ਸਿੱਖਦਾ, ਲੜਨਾ ਸਿੱਖਦਾ ਤੇ ਭਵਿੱਖ ਬਾਰੇ ਵੀ ਪਤਾ ਲੱਗਦਾ। ਸਾਡੇ ਤਾਂ ਮੁੰਡਿਆਂ ਨੂੰ ਆ ਸਨੈਪਚੈਟਾਂ ਤੋਂ ਬਾਅਦ, WhatsApp ਚੈਟਾਂ ਤੋਂ ਬਾਅਦ ਗੱਲ ਹੀ ਨਹੀਂ ਕੋਈ। ਕਦੇ ਅਸੀਂ ਬੈਠ ਕੇ ਚਾਰ ਮੁੰਡੇ ਗਰਾਊਂਡ 'ਚ ਬੈਠੇ, ਸੱਤ 'ਚ ਬੈਠੇ ਤੇ ਵਿਚਾਰਾਂ ਕਰਦੇ ਆ ਵੀ ਬਾਈ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ।
है, इंफॉर्मेशन है कि पंजाबी सब्जेक्ट जो है इस सेशन में हम रजिस्ट्रेशन तो कर देंगे क्लास नाइन में, लेकिन उनको स्कूल में ये अगले सेशन में नहीं पढ़ाया जाएगा। तो बच्चे को खुद से ही इसके बारे में तैयारी करनी है। तो आपको जो भी आपको ऊपर एक डॉक्यूमेंट भेजी, उसमें जो भी रिक्वायर्ड कॉलम है, फिल करके एट the earliest हमें सेंड कर दीजिए। Thank you.
ਇੱਕ ਸਕੂਲ ਦੀ ਪ੍ਰਿੰਸੀਪਲ, ਮੋਹਾਲੀ ਜ਼ਿਲ੍ਹੇ ਦਾ ਸਕੂਲ ਆ, ਪੰਜਾਬ ਦਾ ਸਕੂਲ ਹੋਵੇ ਤੇ ਘਰੇ ਸੁਨੇਹਾ ਆਵੇ ਕਿ ਰਜਿਸਟ੍ਰੇਸ਼ਨ ਤਾਂ ਕਰ ਦਿਆਂਗੇ ਪਰ ਪੰਜਾਬੀ ਨਹੀਂ ਪੜ੍ਹਾਵਾਂਗੇ। ਦੱਸੋ ਚੌਪੁੰਡ ਵਾਲਿਓ, ਆਪਣੇ ਕਿੰਨੇ ਕੁ ਬਾਈ ਜਵਾਕਾਂ ਦੇ ਮਗਰ ਜਾਂਦੇ ਹੋ ਪੁੱਛਣ ਕਿ ਕੀ ਪੜ੍ਹਾਉਂਦੇ ਹੋ, ਕੀ ਲਿਖਾਉਂਦੇ ਹੋ, ਕੀ ਸਿਖਾਉਂਦੇ ਹੋ ਬਾਈ? ਹੈਂ, ਪੇਪਰਾਂ ਵੇਲੇ ਰਿਜ਼ਲਟ ਲੈਣ ਜਾਂਦੇ ਆ।
ਉਵੇਂ ਖੇਡ ਕੇ ਮੁੜੇ ਹੁਣ, ਉਵੇਂ ਖੇਡ ਕੇ ਮੁੜੇ ਹੁਣ ਕੋਈ ਪਤਾ ਨਹੀਂ ਲੱਗਦਾ।
ਹੈ ਜੀ, ਪੈਂਤੀ ਨਹੀਂ ਆਉਂਦੀ, ਉਨਾਹਠ, ਉਨਾਨਵੇਂ, ਉਣਹੱਤਰ, ਉਨਾਸੀ, ਉਣੰਜਾ ਦਾ ਪਤਾ ਹੀ ਨਹੀਂ। ਔਂਕੜ ਦਲੈਂਕੜ ਕੀ ਹੈ, ਬਿਹਾਰੀਆਂ ਹੁਸ਼ਿਆਰੀਆਂ ਬਿੰਦੀਆਂ ਟਿੱਪੀਆਂ ਕੀ ਹੈ, ਸ਼ਬਦ ਹੀ ਵਿਗੜ ਗਈ। ਆਪਾਂ ਉੱਤੇ ਥੱਲੇ ਬੋਲਦੇ ਹਾਂ, ਹੁਣ ਉੱਪਰ ਨੀਚੇ ਹੋ ਗਿਆ। ਆ ਚੌਲ ਨੂੰ ਚੋਲ ਹੀ ਬੋਲੀ ਜਾਂਦੇ ਹੁੰਦੇ ਆ, ਪੌੜੀ ਨੂੰ ਪੌੜੀ ਬੋਲੀ ਜਾਂਦੇ ਆ, ਕੌਲੀ ਨੂੰ ਕੋਲੀ ਕਹਿਣ ਲੱਗ ਗਏ।